ਆਂ ਜਿਹੜੀਆਂ ਚਾਰ ਭੇਡਾਂ ਅਵਾਰਾ ਕੁੱਤਿਆਂ ਨੇ ਖਾ ਛੜੀਆਂ ਹੁਣ ਸਾਨੂੰ ਪਤਾ ਨਹੀਂ ਕੁੱਤੇ ਕਿਹਦੇ ਐ ਅਵਾਰਾ ਕੁੱਤੇ ਐ ਜਿੱਦਾਂ ਚਾਰ ਭੇਡਾਂ ਖਾੜੀਆਂ ਦਾ ਨਿੱਕੇ ਨਿੱਕੇ ਬੱਚੇ ਇਹਨਾਂ ਨੂੰ ਵੀ ਖਾ ਛੜਿਆ ਜੇ ਕੁੱਤਿਆਂ ਨੇ ਤੇ ਅਸੀਂ ਵੀ ਇਹਨਾਂ ਕੁੱਤਿਆਂ ਦਾ ਕੋਈ ਹੱਲ ਕਰਨਾ ਚਾਹੁੰਦੇ ਆ ਠੀਕ ਹੈ ਜੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਹ ਚੀਜ਼ ਦੀ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਿਆ ਵੀ ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਠੀਕ ਜਿੱਦਾਂ ਇਹਨਾਂ ਨੇ ਆ ਭੇਡਾਂ ਚਾਰ ਖਾ ਛੜੀਆਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਇਦਾਂ ਬੱਚਿਆਂ ਨੂੰ ਵੀ ਖਾ ਛੜ ਦੇ ਕਿਤੇ ਬੱਚੇ ਸਕੂਲੇ ਜਾਂਦੇ ਐ ਬਿਲਕੁਲ 10-10 ਬੱਚੇ 20-20 ਇਕੱਠ ਕੁੱਤੇ ਪੈ ਗਏ ਤੇ ਬੱਚਿਆਂ ਨੂੰ ਖਾਜੜਿਆ ਫਿਰ ਕੀ ਲਿਆਂਗੇ ਬਿਲਕੁਲ ਠੀਕ ਹੈ ਕੀ ਤੁਹਾਡਾ ਨਾਮ ਤੁਹਾਡਾ ਮੇਰਾ ਨਾਮ ਲਿਆਕਤਾਲੀ ਠੀਕ ਹੈ ਤੁਹਾਡੀ ਪਿੰਡਾਂ ਵਾਲੀਆਂ ਹਾਂਜੀ ਠੀਕ ਹੈ ਜੀ ਕਰਵਾਲ ਦਾ ਪਿੰਡ ਸਾਡਾ ਕਰਵਾਲ ਪਿੰਡ ਠੀਕ ਹੈ ਹਾਂਜੀ ਨੁਕਸਾਨ ਤੁਹਾਡਾ ਕਿੰਨਾ ਹੋ ਗਿਆ ਤੁਹਾਡਾ ਡਬਲ ਆ ਭਾਈ ਸਾਡਾ ਨੁਕਸਾਨ ਲੱਖ ਰੁਪਿਆ ਦਾ ਹੋ ਗਿਆ ਘਟੋ ਘਟ ਠੀਕ ਹੈ ਜੀ ਹਾਂਜੀ ਸਰਕਾਰ ਤੋਂ ਮੰਗ ਕਰਨੀ ਹੈ ਅਸੀਂ ਸਰਕਾਰ ਤੋਂ ਮੰਗਣੇ ਚ ਸਾਡਾ ਨੁਕਸਾਨ ਦਿੱਤਾ ਜਾਏ ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਨੇ ਆ ਤੇ ਨਾਲੇ ਇਹਨਾਂ ਕੁੱਤਿਆਂ ਦਾ ਹਾਲ ਕੀਤਾ ਜਾਏਹੀਂ ਬੱਚਿਆਂ ਨੂੰ ਸਕੂਲੇ ਜਾਂਦੇ ਬੱਚੇ ਇੱਥੋਂ ਪਿੰਡ ਤੁਰ ਕੇ ਬੱਚਿਆਂ ਨੂੰ ਜਾਣਾ ਸਕੂਲੇ ਜੇ ਕੋਈ ਬੱਚਾ ਖਾ ਜਾੜਿਆ ਫਿਰ ਕਿੱਥੋਂ ਲਿਆਂਗੇ ਪਰ ਭੇਡਾਂ ਦਾ ਚਲੋ ਗਈਆਂ ਗਈਆਂ ਪਰ ਬੱਚੇ ਚੱਲ ਕੇ ਤੇ ਕੀ ਕਿੱਥੋਂ ਲਾਂਗੇ ਜੀ ਦਾ ਨੁਕਸਾਨ ਹੋ ਗਿਆ ਕੰਮ ਖੋਖਾ ਹੋ ਜਾਂਦਾ ਹਾਂਜੀ ਹਾਂਜੀ ਭਾਜੀ ਭਾਜੀ ਇਹ ਚਾਰ ਭੇਡਾਂ ਕੁੱਤਿਆਂ ਨੇ ਖਾ ਲਈ 12 ਕੁੱਤੇ ਬਰਾਂਡੇ ਉਰੇ ਪਰੇ ਕੱਲ ਨੂੰ ਨਿਆਣੇ ਸਕੂਲ ਜਾਂਦੇ 10-15 15 ਇਕੱਠੇ ਇਹਨਾਂ ਨੂੰ ਪੈਦਾਨ ਇਹ ਨੁਕਸਾਨ ਚਲੋ ਭੇਡਾਂ ਦਾ ਜਾਨਵਾਰ ਹੈ ਬੰਦਿਆਂ ਦਾ ਕੋਣ ਨੁਕਸਾਨ ਆਇਆ ਕੋਈ ਜਰੇਗਾ ਇਹਨਾਂ ਨੂੰ ਬਾਰਾ ਘੋਤਾ ਨਾ ਕੋਈ ਹੱਲ ਕਰੋ ਇਹਨਾਂ ਨੂੰ ਦਵਾਈ ਬਾਹ ਬੰਦੇ ਛੱਡੋ ਇਹਨਾਂ ਨੂੰ ਇਹਨਾਂ ਨੂੰ ਕੱਲ ਨੂੰ ਬੰਦੇ ਪਿੰਡ ਦੇ ਬੱਚੇ ਆ ਜਾਣੇ ਸਾਡੇ ਵੀ ਇਹ ਪਿੰਡ ਦੇ ਵੀ ਪੜਦੇ ਆ ਛੋਟੇ ਛੋਟੇ ਬੱਚੇ ਤੇ ਸਾਰੇ ਸਕੂਲੇ ਜਾਂਦੇ ਆ ਇਹਦਾ ਕੋਈ ਹੱਲ ਕਰੋ ਠੀਕ ਹੈ ਧੰਨਵਾਦ ਬਾਕੀ ਪਿੰਡੂ ਮਿਹਦੂ ਜੂਨੀਅਰ ਵੱਲੋਂ ਹਾਂ ਜੀ ਬੋਲੋ ਇਹ ਜਿਹੜਾ ਨੁਕਸਾਨ ਹੋਇਆ ਨਹੀਂ ਹੋਣਾ ਚਾਹੀਦਾ ਕੱਲ ਨੂੰ ਕੋਈ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸਰਕਾਰ ਤੋਂ ਮੰਗ ਕਰਨੇ ਵੀ ਇਹਨਾਂ ਨੂੰ ਵਿਚਾਰਾਂ ਗਰੀਬਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਆਵਾਰਾ ਕੁੱਤਿਆਂ ਦਾ ਹੱਲ ਕੀਤਾ ਜਾਵੇ ਠੀਕ ਹੈ ਧੰਨ